ਭਰਤੀ, ਭਰਤੀ, ਭਰਤੀ। ਨਾਮੀ ਬਦਮਾਸ਼ koushal ਕਰ ਰਿਹਾ ਏ ਆਪਣੇ ਗੈਂਗ 'ਚ ਜਵਾਕਾਂ ਦੀ ਭਰਤੀ। ਐਸਐਸਪੀ ਮੋਹਾਲੀ ਨੇ ਕਰ ਦਿੱਤਾ ਹੈ ਵੱਡਾ ਖੁਲਾਸਾ, ਕਿਉਂਕਿ ਡੇਰਾਬੱਸੀ 'ਚ ਕਰੀਬ ਕੁਝ ਦਿਨ ਪਹਿਲਾਂ ਇੱਕ ਡਾਕਟਰ ਦੇ ਡਾਇਗਨੋਸਟਿਕ ਸੈਂਟਰ ਦੇ ਬਾਹਰ ਚੱਲੀ ਸੀ ਗੋਲੀ ਤੇ ਜਾਂਦੇ ਹੋਏ ਕੁਝ ਮੁੰਡੇ ਉਹਨਾਂ ਨੂੰ ਪਰਚੀ ਫੜਾ ਗਏ ਸੀ ਕਿ ਅੱਜ ਇੱਕ ਚੱਲੀ ਹੈ, ਕੱਲ੍ਹ 101 ਚੱਲਣਗੀਆਂ, ਨਹੀਂ ਤੇ koushal gang ਨੂੰ ਫੋਨ ਕਰ ਲਓ, ਨਾਲ ਇੱਕ ਨੰਬਰ ਦੇ ਗਏ ਸੀ ਬਾਹਰ ਦਾ। ਸੋ ਪੁਲਿਸ ਨੇ ਹੁਣ ਇਹਨਾਂ ਦੇ ਵਿੱਚੋਂ ਤਿੰਨ ਦੀ ਗ੍ਰਿਫਤਾਰੀ ਕਰ ਲਈ ਹੈ, ਤਿੰਨ ਦੇ ਤਿੰਨ ਨਾਬਾਲਗ ਨੇ। ਸੋ ਜਿਸ ਤੋਂ ਵੱਡਾ ਖੁਲਾਸਾ ਹੋਇਆ ਕਿ ਜਵਾਕਾਂ ਦੀ ਭਰਤੀ ਕਰਕੇ koushal gang ਕਰਵਾ ਰਿਹਾ ਹੈ ਪੁੱਠੇ ਕੰਮ, ਪੁੱਠੇ ਕੰਮ, ਪੁੱਠੇ ਕੰਮ। ਤੁਸੀਂ ਆਪ ਹੀ ਦੇਖ ਲਵੋ। DAINIKMAIL PUNJABI TV ਦੇ ਲਈ ਰਮੇਸ਼ ਕੁਮਾਰ ਦੀ ਰਿਪੋਰਟ।
20 ਜੁਲਾਈ ਨੂੰ ਡੇਰਾਬੱਸੀ ਵਿਖੇ ਇੱਕ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਅਪੋਲੋ ਹਸਪੀਟਲ ਦੇ ਵਿੱਚ ਦੋ ਬੰਦੇ ਜਾਂਦੇ ਨੇ, ਜਿਨ੍ਹਾਂ ਦੇ ਮੂੰਹ ਤੇ ਸਿਰ ਤੇ ਪਰਨੇ ਬੰਨੇ ਹੁੰਦੇ ਨੇ ਅਤੇ ਮੂੰਹ ਤੇ ਸਿਰ ਢੱਕ ਕੇ ਉਹ ਜਾਂਦੇ ਨੇ ਅੰਦਰ ਤੇ ਅੰਦਰ ਜਾ ਕੇ ਇੱਕ ਪਰਚੀ ਫੜਾ ਦਿੰਦੇ ਨੇ ਤੇ ਜਿੱਥੋਂ ਫਿਰ ਉਹ ਬਾਹਰ ਆਉਂਦੇ ਨੇ ਤੇ ਬਾਹਰ ਆ ਕੇ ਇੱਕ ਹਵਾਈ ਫਾਇਰ ਕਰਦੇ ਨੇ ਹਸਪੀਟਲ ਦੇ ਬਾਹਰ। ਤੇ ਉਹ ਪਰਚੀ ਦੇ ਉੱਤੇ ਲਿਖਿਆ ਹੋਇਆ ਸੀਗਾ ਕਿ ਅਸੀਂ koushal gang ਦੇ ਮੈਂਬਰ ਹਾਂ ਤੇ ਇਸ WhatsApp ਦੇ ਉੱਤੇ ਸਾਨੂੰ ਕਾਲ ਕੀਤਾ ਜਾਵੇ। ਤਾਂ ਉਸ ਦੀ ਜਿਵੇਂ ਇਨਸੀਡੈਂਟ ਹੋਇਆ, ਸਾਡੀਆਂ ਟੀਮਾਂ ਇਮੀਡੀਏਟਲੀ ਉੱਥੇ ਸਪੌਟ ਤੇ ਪਹੁੰਚੀਆਂ, FIR register ਕੀਤੀ ਤੇ ਇਨਵੈਸਟੀਗੇਸ਼ਨ ਸਟਾਰਟ ਕੀਤੀ। ਉਸ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਤਿੰਨ ਵਿਅਕਤੀ ਇਸ ਇਨਸੀਡੈਂਟ 'ਚ ਇਨਵੋਲਵਡ ਸੀਗੇ, ਦੋ ਜਣੇ ਜਿਹੜੇ ਅੰਦਰ ਗਏ ਸੀ ਤੇ ਇੱਕ ਜਣਾ ਮੋਟਰਸਾਈਕਲ ਤੇ ਬੈਠਾ ਸੀਗਾ, ਉਹ ਤਿੰਨੇ ਵਿਅਕਤੀ ਜਿਹੜੇ ਹੈਗੇ ਆਇਡੈਂਟੀਫਾਈ ਕੀਤੇ ਗਏ ਤੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ। ਇਹ ਜਿਹੜੇ ਤਿੰਨੇ ਵਿਅਕਤੀ ਜੁਵੇਨਾਈਲ ਨੇ ਤੇ ਇਹਨਾਂ ਨੂੰ ਇਮੀਡੀਏਟਲੀ ਜੁਵੇਨਾਈਲ ਹੋਮ ਦੇ ਵਿੱਚ ਭੇਜ ਦਿੱਤਾ ਗਿਆ। ਇਹਨਾਂ ਤੋਂ ਮੌਕੇ ਤੇ ਜਿਹੜਾ ਮੋਟਰਸਾਈਕਲ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੀ, ਉਹ ਵੀ ਰਿਕਵਰ ਹੋ ਗਿਆ, ਪਲੱਸ ਜਿਹੜਾ ਰਿਵਾਲਵਰ 32 ਬੋਰ ਜਿਹਨਾਂ ਨਾਲ ਫਾਇਰਿੰਗ ਕੀਤੀ ਗਈ ਸੀ, ਉਹ ਵੀ ਰਿਕਵਰ ਹੋ ਗਿਆ ਤੇ ਇਸ ਦੇ ਨਾਲ ਨਾਲ ਜਿਹੜੇ ਦੋ ਜ਼ਿੰਦਾ ਕਾਰਤੂਸ ਵੀ ਐਕਸਟਰਾ ਚ ਬਰਾਮਦ ਹੋਏ ਨੇ। ਇਹਨਾਂ ਦਾ ਜਿਹੜਾ ਸੰਬੰਧ ਹੈ, ਹਜੇ ਸਾਡੀ ਪ੍ਰੀਲਿਮਿਨਰੀ ਪੁੱਛਗਿੱਛ ਜਿਹੜੀ ਹੈਗੀ ਇਨਵੈਸਟੀਗੇਸ਼ਨ ਹੈਗੀ ਹੈ, ਉਹਦੇ ਵਿੱਚ ਇਹਦਾ koushal gang ਨਾਲ ਜਿਹੜਾ ਸੰਬੰਧ ਇਹਨਾਂ ਦਾ ਪਾਇਆ ਜਾ ਰਿਹਾ। ਬਾਕੀ ਡਿਟੇਲਡ ਇਨਵੈਸਟੀਗੇਸ਼ਨ ਸਾਡੀ ਹੁਣ ਚੱਲ ਰਹੀ ਹੈ। ਜੋ ਸਾਡੀ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਉਸ ਤਹਿਤ ਇਹ koushal gang ਨਾਲ ਸੰਬੰਧ ਰੱਖਦੇ ਨੇ ਤੇ ਇਹ 'ਚ ਇਹਨਾਂ ਦੇ ਨਾਲ ਜਿਹੜਾ ਇੱਕ ਮੁੱਖ ਦੋਸ਼ੀ ਹੈ, ਉਹਦੇ ਖਿਲਾਫ ਪਹਿਲਾਂ ਵੀ 307 ਦੀ ਜਿਹੜੀ FIR ਹੈ, ਦਸੰਬਰ 2023 ਦੇ ਵਿੱਚ ਥਾਣਾ ਡੇਰਾਬੱਸੀ ਦੇ ਵਿੱਚ ਹੀ ਰਜਿਸਟਰ ਹੋਈ ਸੀ ਅਤੇ ਹੁਣ ਇਹ ਬੇਲ ਤੇ ਆਇਆ ਹੋਇਆ ਸੀ।
ਪਹਿਲਾਂ ਸਰ ਕੀ ਕਾਰਵਾਈ ਕੀਤੀ ਗਈ ਹੈ ਜਿਸ ਦੇ ਕਰਕੇ FIR ਹੋਈ ਸੀ?
ਇਹਨਾਂ ਦਾ ਪ੍ਰੋਫਾਈਲ ਹੁਣ ਤੱਕ ਦੀ ਇਨੀਸ਼ੀਅਲੀ ਪ੍ਰੋਫਾਈਲ ਕੀ ਹੈ?
ਪੁਰਾਣਾ ਡਿਟੇਲ ਲੈ ਕੇ ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ। ਹਾਂਜੀ।
ਪ੍ਰੋਫਾਈਲ ਸਰ, ਹੁਣ ਤੱਕ ਦੀ ਜਿਹੜੀ ਇਨੀਸ਼ੀਅਲੀ ਇਨਵੈਸਟੀਗੇਸ਼ਨ ਹੋਈ ਹੈ ਕਿ ਪ੍ਰੋਫਾਈਲ ਕੀ ਹੈ ਜਿਹੜੇ ਤਿੰਨ ਨਾਬਾਲਿਗ ਹੈ, ਇਹਨਾਂ ਦੇ ਪਹਿਲਾਂ ਵੀ ਇੱਕ ਤੇ ਜਿਹੜਾ ਹੈਗਾ?
ਨਹੀਂ, ਇਹਨਾਂ ਦੇ ਜਿਹੜੇ ਤਿੰਨ ਹੈਗੇ ਨੇ, ਉਹਨਾਂ ਦੇ ਵਿੱਚੋਂ ਇੱਕ ਜਿਹੜਾ ਮੁੱਖ ਆਰੋਪੀ ਹੈ, ਉਹਦੇ ਉੱਤੇ ਦਸੰਬਰ 2023 ਦੇ ਵਿੱਚ ਥਾਣਾ ਡੇਰਾਬੱਸੀ ਦੇ ਵਿੱਚ ਹੀ 307 ਦੀ FIR ਦਰਜ ਹੋਈ ਸੀ ਤੇ ਉਸ ਦੇ ਵਿੱਚ ਵੀ ਇਹਨਾਂ ਨੇ ਇੱਕ ਫਾਇਰਿੰਗ ਕੀਤੀ ਸੀ ਕਿਸੇ ਬੰਦੇ ਤੇ। ਹੁਣ ਡਿਟੇਲ ਜਿਹੜੀ ਹੈਗੀ ਮੈਨੂੰ ਤੁਹਾਨੂੰ ਨਾਲ ਵੱਖਰੇ ਤੌਰ ਤੇ ਸ਼ੇਅਰ ਕਰ ਦਾਂਗੇ। ਤੇ ਉਹਦੇ ਵਿੱਚ ਹੀ ਵੀ ਇਹਨੂੰ ਰਾਉਂਡ ਅਪ ਕੀਤਾ ਗਿਆ ਸੀਗਾ ਤੇ ਹੁਣੇ ਇਸ ਟਾਈਮ ਤੇ ਬੇਲ ਤੇ ਆਇਆ ਹੋਇਆ ਸੀ।
ਸਰ, ਇਹ ਗੋਲੀ ਕਿਉਂ ਚਲਾਈ ਸੀ ਉੱਥੇ ਉਹਨਾਂ ਨੇ? ਗੋਲੀ ਫਾਇਰ?
ਇਹਦਾ ਹਜੇ ਤੱਕ ਹੀ ਐਕਸਟੋਰਸ਼ਨ ਦਾ ਹੀ ਮੋਟਿਵ ਜਿਹੜਾ ਹੈਗਾ ਸਾਹਮਣੇ ਆ ਰਿਹਾ ਹੈਗਾ ਕਿ ਐਕਸਟੋਰਸ਼ਨ ਕਰਨ ਦੇ ਲਈ ਹੀ ਚਲਾਈ ਸੀ।
ਸਰ, koushal ਗੈਂਗ ਦੇ ਨਾਲ ਸਿੱਧਾ ਸੰਪਰਕ ਸਾਹਮਣੇ ਆਇਆ ਹੈ ਤੇ ਇਹ ਜਿਹੜਾ ਵੈਪਨਸ ਹੈ, ਇਹ ਕਿੱਥੋਂ ਲੈ ਕੇ ਆਏ? ਬੜੇ ਸਟਾਈਲਿਸ਼ ਵੈਪਨ ਹੈ ਔਰ ਬੜਾ ਮੈਨੂੰ ਲੱਗਦਾ ਹੈ ਕਿ ਬੜਾ ਮੁਸ਼ਕਿਲ ਨਾਲ ਮਿਲਦੇ ਇਸ ਤਰ੍ਹਾਂ ਦੇ ਜਿਹੜੇ ਵੈਪਨ।
ਇਹ ਜਿਹੜਾ ਇਹ ਵੈਪਨ ਹੈਗਾ, ਇਹ ਵੈਪਨ ਦੀ ਵੀ ਸਾਡੀ ਤੇ ਕਿੱਥੋਂ ਲੈ ਕੇ ਆਇਆ ਉਹਦੀ ਚੱਲਦੀ ਪਈ ਹੈ। ਇੱਥੇ ਕੋਈ ਅਨਨੋਨ ਬੰਦਾ ਇਹਨਾਂ ਨੂੰ ਆ ਕੇ ਉਹ ਵੈਪਨ ਦੇ ਕੇ ਗਿਆ। ਸਾਡੀ ਟੈਕਨੀਕਲ ਇਨਵੈਸਟੀਗੇਸ਼ਨ ਪਲੱਸ ਸਾਡੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਆਲਰੇਡੀ ਚੱਲ ਰਹੀ ਹੈ। ਇਹ ਕਿੱਥੋਂ ਵੈਪਨ ਇਹਨਾਂ ਨੂੰ ਸਪਲਾਈ ਹੋਇਆ ਸੀਗਾ, ਇਹਨਾਂ ਨੂੰ ਕੋਈ ਬੰਦਾ ਆ ਕੇ ਦੇ ਕੇ ਗਿਆ ਸੀ ਵੈਪਨ, ਤਾਂ ਉਹ ਬੰਦਾ ਵੀ ਜਿਹੜਾ ਹੈਗਾ ਸੀ ਫਿਲਹਾਲ ਜਿਹੜਾ ਹੈਗਾ ਉਹਦੀ ਇਨਵੈਸਟੀਗੇਸ਼ਨ ਉਹਦੇ ਬਾਬਤ ਵੀ ਚੱਲਦੀ ਪਈ ਹੈ। ਪਲੱਸ ਇਹਦੇ ਨਾਲ ਨਾਲ ਜਿਹੜੇ ਟੈਲੀਫੋਨ ਦੇ ਰਾਹੀਂ ਇਹ ਸੰਪਰਕ ਦੇ ਵਿੱਚ ਆਇਆ koushal ਗੈਂਗ ਦੇ, ਤਾਂ ਉਹ ਟੈਲੀਫੋਨ ਦੇ ਰਿਗਾਰਡਿੰਗ ਵੀ ਟੈਕਨੀਕਲ ਇਨਵੈਸਟੀਗੇਸ਼ਨ ਸਾਡੀ ਚੱਲਦੀ ਪਈ ਹੈ।
ਸਰ, ਇਹ ਕਬ ਚਲਾਈ ਸਾਹਮਣੇ
कांटेक्ट में कब आया koushal?
ये कांटेक्ट में आप ये मान के चलिए पिछले एक साल के आसपास आया था, क्योंकि पुराना इंसिडेंट जो था वो भी अल्टीमेटली चलो ये उस गैंग रीजन नहीं था, लेकिन कांटेक्ट में ऑलरेडी उसके साथ था।
ਸਰ, ਕੀ ਪਹਿਲਾਂ ਰੈਕੀ ਕੀਤੀ ਸੀ? ਪਹਿਲਾਂ ਪੂਰਾ ਪਲਾਨ ਸੀ ਇਹਨਾਂ ਦਾ ਕਿ ਇਸ ਹਸਪੀਟਲ ਨੂੰ ਟਾਰਗੇਟ ਕਰਨਾ?
ਜਾਂ ਕੋਈ ਪਹਿਲਾਂ ਕਾਲ
ਕੋਈ ਕਾਲ ਕੀਤੀ ਹੋਈ ਕਦੇ?
ਪਹਿਲਾਂ ਕੋਈ ਕਾਲ ਜਿਹੜੀ ਹੈ ਉਹ ਹਜੇ ਤੱਕ ਸਾਨੂੰ ਸਾਹਮਣੇ ਨਹੀਂ ਆਈ ਹੈ। ਅਸੀਂ ਇਹਨਾਂ ਨਾਲ ਪਹਿਲਾਂ ਵੀ ਗੱਲ ਕੀਤੀ ਹੈ ਕਿ ਕੋਈ ਕਾਲ ਦੀ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਹੈ। ਹਾਂ, ਟਾਰਗੇਟ ਕਰਕੇ ਹੀ ਹਸਪੀਟਲ ਦੇ ਬਾਹਰ ਇਹ ਜਿਹੜੀ ਫਾਇਰਿੰਗ ਕੀਤੀ ਗਈ ਸੀ ਤੇ ਰੈਕੀ ਜਿਹੜੀ ਹੈਗੀ ਉਹ ਵੀ ਇਹੋ ਜਿਹੀ ਕੋਈ ਰੈਕੀ ਵਾਲੀ ਗੱਲ ਵੀ ਸਾਹਮਣੇ ਨਹੀਂ ਆਈ।
ਕਿਉਂਕਿ ਸਰ ਇਹ ਲੋਕਲ ਨੇ ਜਿਹੜੇ ਨਾਬਾਲਿਗ ਨੇ?
ਤਿੰਨੇ ਲੋਕਲ ਨੇ।
ਤਿੰਨੋਂ ਲੋਕਲ। ਇਹਨਾਂ ਦਾ ਕੋਈ ਹੋਰ ਵੀ ਨੈਕਸਸ ਕੰਮ ਕਰ ਰਿਹਾ ਹੈ ਕਿ ਇਹ ਕਿਸ ਤਰ੍ਹਾਂ ਇਹ ਪੂਰਾ ਨੈਕਸਸ ਚੱਲ ਰਿਹਾ? ਕਿਉਂਕਿ ਪਹਿਲਾਂ ਵੀ ਜਿਹੜੀ ਤੁਸੀਂ ਕਰ ਰਹੇ ਹੋ ਡੇਰਾਬੱਸੀ ਦੇ ਨੇੜੇ ਤੇੜੇ ਬਾਅਦ ਇਹ ਪੂਰਾ ਨੈਕਸਸ ਕੰਮ ਕਰ ਰਿਹਾ ਇਹਨਾਂ ਦਾ ਪੂਰਾ ਗੈਂਗ, ਕਿਉਂਕਿ ਨਾਬਾਲਿਗ ਪਹਿਲਾਂ ਵੀ koushal Chaudhary ਦੇਖਿਆ ਗਿਆ ਹੈ ਕਿ ਨਾਬਾਲਿਗ ਜਿਹੜੇ ਹੈਗੇ ਉਹੀ ਗੈਂਗ ਦੇ ਮੈਂਬਰ ਜੀ।
ਉਹਨਾਂ ਨੂੰ ਇੰਗੇਜ ਕਰ
बेसिकली ये स्टूडेंट्स हैं, स्कूल से हैं, तो ये बेसिकली उनके कांटेक्ट में आ कैसे रहे हैं?
ਥਰੂ ਫੋਨ ਕਾਲ ਔਰ ਆਪਣੇ ਲੋਕਲ ਸਰਕਲ ਕੇ ਜ਼ਰੀਏ।
ਸਰ, ਕੋਈ ਸੋਸ਼ਲ ਮੀਡੀਆ ਦੇ ਥਰੂ ਵੀ ਆ ਰਹੇ ਹੈ?
ये
ਕੋਈ ਸੋਸ਼ਲ ਮੀਡੀਆ ਦੇ ਥਰੂ ਵੀ ਆ ਰਹੇ ਹੈ?
नहीं, सोशल मीडिया बिल्कुल सोशल नहीं, इस स्पेसिफिक केस में तो नहीं कह सकते, लेकिन otherwise social media also plays a huge role in this.
Sir, ਇਹਦੇ ਇਨੀਸ਼ੀਅਲੀ ਇਨਵੈਸਟੀਗੇਸ਼ਨ ਤੋਂ ਕੋਈ ਪਤਾ ਲੱਗਿਆ ਕਿ ਇਹਨਾਂ ਨੂੰ ਕਿੰਨੇ ਪੈਸੇ koushal Chaudhary ਗੈਂਗ ਦਿੰਦਾ ਸੀ ਜਾਂ ਦੇਣੇ ਸੀਗੇ ਜਾਂ
ਅਮਾਉਂਟ ਆਪਾਂ ਡਿਸਕਸ ਕਰਾਂਗੇ।
ये ऑफर किया होगा?
ਨਾ, ਆਫਰ ਨਹੀਂ ਸੀ, ਇਹਨਾਂ ਨੂੰ ਸਿਰਫ ਕਾਰਵਾਈ ਕਰਨੀ ਸੀ, ਇਹਨਾਂ ਕੋਲ ਪੈਸੇ ਆਏ ਵੀ ਨਹੀਂ ਸੀ। ਇਹਨਾਂ ਕੋਲ ਕੱਲਾ ਕੱਲਾ ਵੈਪਨ ਆਇਆ ਸੀਗਾ, ਹਜੇ ਪੈਸੇ ਆਣੇ ਸੀ।
ਸਰ, ਇੱਕ ਨੰਬਰ ਹੈ ਇਹ ਵਿੱਚ ਮੈਂਸ਼ਨ ਹੈ, ਉਹ ਟ੍ਰੇਸ ਹੋਇਆ ਹੁਣ ਤੱਕ ਇਹ ਕਿਹਦਾ ਨਾਮ?
ਉਹ ਹਜੇ ਫਿਲਹਾਲ ਆਫ ਹੈ ਜੀ, ਨੰਬਰ not
Country code 351 is of Portugal.
ਇਹ ਤਾਂ ਇੰਟਰਨੈਟ ਨੰਬਰ ਹੈ, ਇੰਟਰਨੈਟ ਦਾ ਨੰਬਰ ਹੈ ਤੇ ਇਹ ਨੰਬਰ ਜਿਹੜਾ ਹੈਗਾ ਇਸ ਟਾਈਮ ਤੇ ਚੱਲ ਨਹੀਂ।
ਇੰਟਰਨੈਟ ਨੰਬਰ ਹੈ।
ਜੰਪ ਕਾਲ।
ਤੇ ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ ਚ ਕੁਝ ਆਇਆ ਕਿ ਇਹ ਕੰਟੀਨਿਊ ਗੱਲ ਕਰਦੇ ਸੀ koushal ਨਾਲ? ਕਿਉਂਕਿ
ਨਾ, ਇਹ ਬਹੁਤ ਰੇਅਰਲੀ ਗੱਲ ਹੁੰਦੀ ਸੀ ਇਹਨਾਂ ਦੀ, ਤਾਂ ਸਪੈਸੀਫਿਕਲੀ ਇਹਨਾਂ ਨੂੰ ਟਾਰਗੇਟ ਦਿੱਤਾ ਗਿਆ ਸੀ।
सर, इस बारी जो टारगेट था डायरेक्टली koushal ने दिया था कि
नहीं नहीं, डायरेक्टली नहीं, इनडायरेक्ट, उसके आगे एक बंदे ने दिया।
बंद कर दिया था। और बाकी जो दो हैं सर, वो इसके टच में थे या वो भी koushal गैंग के टच में थे?
ना ना, एक ही बंदा जो मेन बंदा है वो टच में था, ये तो इसके साथ ही है दो।
मेन बंदा है।
So that means the other two were the first timers.
वो the first time, अभी तक उनके खिलाफ हमारा पुराना क्रिमिनल रिकॉर्ड नहीं है।
ਸੀਸੀਟੀਵੀ ਦੇਖਣ ਨੂੰ ਮਿਲ ਰਹੀ ਹੈ ਕਿ ਇਹ ਪੂਰਾ ਕਵਰ ਕਰਕੇ ਇਹ ਕਿੱਥੇ ਭੱਜੇ ਸੀਗੇ, ਕਿੱਥੇ ਲੁਕੇ ਹੋਏ ਸੀ, ਕਿੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ?
ਇਹ ਜਿੱਥੇ ਰਹਿੰਦੇ ਸੀਗੇ, ਅਲਟੀਮੇਟਲੀ ਉੱਥੇ ਹੀ ਚਲੇ ਗਏ ਸੀ ਤੇ ਜਿਹੜਾ ਬੱਸ ਅੱਡਾ ਡੇਰਾ ਬੱਸੀ ਹੈ, ਉਹਦੇ ਨੇੜੇ ਤੇੜੇ ਘੁੰਮ ਰਹੇ ਸੀਗੇ ਤੇ ਉੱਥੋਂ ਹੀ ਰਾਉਂਡ ਅਪ ਕੀਤੇ।
ਸਰ, ਪਿਸਟਲ ਚੱਕ ਕੇ ਹੱਥ ਫੜ ਕੇ ਦਿਖਾ ਦੋਗੇ ਸਾਰਿਆਂ ਨੂੰ?
ਬੜਾ ਛੋਟਾ ਜਿਹਾ।
ਦੇਖ ਲਓ।
ਛੋਟਾ ਕੱਟਾ ਹੈ।
ਛੋਟਾ ਜਿਹਾ ਦੇਖੋ।
Single shot fire.
Single shot.
Sir, Zirakpur Dera Bassi ਦੀ ਗੱਲ ਕੀਤੀ ਹੈ, ਉਹਦੇ ਸੇਵਾ ਤੇ ਘੱਟੋ ਘੱਟ 40-45 ਬੱਚੇ ਇਹਨਾਂ ਦੇ ਸੌਫਟ ਟਾਰਗੇਟ ਬਣਾਏ ਗੈਂਗਸਟਰਾਂ ਦੇ ਇਸ ਤਰ੍ਹਾਂ ਦੇ।
ਨਹੀਂ, ਇਸ ਤੁਸੀਂ ਕਹਿ ਸਕਦੇ ਹੋ ਕਿ ਬੜੀ ਅੱਛੀ ਰਿਕਵਰੀ ਚੱਲ ਰਹੀ ਹੈ ਕਿ ਇਨਸੀਡੈਂਟ ਹੋਣ ਤੋਂ ਪਹਿਲਾਂ ਹੀ ਮੋਸਟਲੀ ਜਿਹੜੇ ਹੈਗੇ ਬੰਦੇ ਫੜੇ ਜਾਂਦੇ ਆ ਤੇ ਜੇ ਇਨਸੀਡੈਂਟ ਹੋਇਆ ਵੀ ਹੈ ਤਾਂ ਇਮੀਡੀਏਟਲੀ ਅਸੀਂ ਕਵਰ ਕੀਤੇ ਆ। ਡੇਰਾ ਬੱਸੀ ਜ਼ੀਰਕਪੁਰ ਏਰੀਆ ਦੀ ਤੁਸੀਂ ਗੱਲ ਕੀਤੀ ਹੈ ਤਾਂ ਮੈਨੂੰ ਲੱਗਦਾ ਨਹੀਂ ਕੋਈ ਵੀ ਇਹੋ ਜਿਹਾ ਕੋਈ ਮੇਜਰ ਇਨਸੀਡੈਂਟ ਉੱਥੇ ਹੋਇਆ ਹੋਵੇ ਜਿਹੜਾ ਸਾਡਾ ਇਸ ਟਾਈਮ ਤੇ ਅਨਟ੍ਰੇਸ ਹੋਵੇ। We have traced all the cases ਜਿਹੜੇ ਉੱਥੇ ਹੋਏ ਹੋਏ ਆ।
ਸਰ, ਪਿਛਲੇ ਦਿਨਾਂ ਥੋੜੀ ਜਿਹੀ ਜਿਹੜੀ ਵਾਰਦਾਤ ਹੋਈ, ਸਕਸੈਸ ਵੀ ਮਿਲਿਆ ਪੁਲਿਸ ਨੂੰ, ਲੇਕਿਨ ਮੋਸਟਲੀ ਦੇਖਿਆ ਗਿਆ ਹੈ ਕਿ ਐਮਪੀ ਦਾ ਕਨੈਕਸ਼ਨ ਆ ਰਿਹਾ ਹੈ ਮੋਸਟਲੀ, ਲਾਸਟ ਟਾਈਮ ਵੀ।
ਬਿਲਕੁਲ ਬਿਲਕੁਲ।
ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਆਇਆ ਹੈ ਮੱਧ ਪ੍ਰਦੇਸ਼ ਦਾ? ਕਿਉਂਕਿ ਪਹਿਲਾਂ ਤਾਂ ਪਾਕਿਸਤਾਨ ਤੋਂ ਆਉਂਦੇ ਸੀ, ਸਿੱਧੂ ਮੂਸੇਵਾਲਾ ਕੇਸ 'ਚ ਵੀ ਥੋੜਾ ਜਿਹਾ ਦਈਏ ਤਾਂ ਉੱਥੋਂ ਵੀ ਅਯੋਧਿਆ ਜਾਂ ਉਸੇ ਤਰ੍ਹਾਂ ਦੇ ਜਿਹੜੇ ਵੈਪਨਸ ਵਗੈਰਾ ਉੱਥੋਂ ਹੀ ਆਏ ਹੈ। ਤਾਂ ਇਹ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਇਆ ਕਿ ਐਮਪੀ ਤੋਂ ਬੜੇ ਸੌਫਟ ਤਰੀਕੇ ਦੇ ਨਾਲ ਕਿਉਂ ਆ ਜਾਂਦੇ? ਯੂਪੀ ਤਾਂ ਹੁਣ ਚਲੋ ਘੱਟ ਹੈ, ਲੇਕਿਨ ਐਮਪੀ ਤੋਂ ਜ਼ਿਆਦਾ ਹੈ ਸਰ।
ਜੋ ਹੁਣ ਤੱਕ ਦੇਖਣ ਚ ਆਉਂਦਾ ਹੈ ਕਿ ਐਮਪੀ ਦੇ ਵਿੱਚੋਂ ਮੈਜੋਰਟੀ ਵੈਪਨਸ ਆ ਰਹੇ ਨੇ, ਤਾਂ ਉਹਦੇ ਵਿੱਚ ਇਨਫੈਕਟ ਜਿਹੜੇ ਸੀਨੀਅਰ ਲੀਡਰਸ਼ਿਪ ਲੈਵਲ ਤੇ ਵੀ ਇਹਨਾਂ ਦੀ ਗੱਲ ਆਪਸ ਦੇ ਵਿੱਚ ਚੱਲ ਰਹੀ ਹੈ, ਸਟੇਟ ਟੂ ਸਟੇਟ ਵੀ ਗੱਲ ਚੱਲ ਰਹੀ ਹੈ ਇਹਦੇ ਵਿੱਚ। ਤੇ ਜਿਹੜੇ ਸਾਡੇ ਵੀ ਰੈਗੂਲਰਲੀ ਅਸੀਂ ਜਿਹੜੇ ਕੰਸਰਨ ਡਿਸਟ੍ਰਿਕਟਸ ਹੈ, ਉਹਨਾਂ ਨੂੰ ਅਸੀਂ ਚਿੱਠੀਆਂ ਵੀ ਲਿਖਦੇ ਹਾਂ ਇਹਦੇ ਰਿਗਾਰਡਿੰਗ, ਉਹਨਾਂ ਨੂੰ ਇਨਫੋਰਮੇਸ਼ਨ ਵੀ ਦਿੰਦੇ ਹਾਂ ਕਿ ਤੁਹਾਡੇ ਏਰੀਆ ਦੇ ਵਿੱਚੋਂ ਜਿਹੜੇ ਹੈ ਫਲਾਣੀ ਜਗ੍ਹਾ ਤੋਂ ਸਪਲਾਈ ਕੀਤੀ ਗਈ ਹੈ। ਤਾਂ ਇਹ ਚ ਐਮਪੀ ਦੇ ਵਿੱਚ ਜਿੱਥੇ ਜਿਹੜੇ ਵੱਡੇ ਸਮਗਲਰਸ ਬੈਠੇ ਨੇ ਇਸ ਚੀਜ਼ ਦੇ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਵੀ ਤੇ ਉੱਥੇ ਐਮਪੀ ਪੁਲਿਸ ਵੱਲੋਂ ਵੀ ਕਾਫੀ ਸਖਤ ਐਕਸ਼ਨ ਵੀ ਹੋਇਆ। ਪਰ ਹਜੇ ਤੱਕ ਜਿਹੜੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਉੱਥੋਂ ਆਉਣਾ ਰੁਕ ਗਿਆ ਹੈ, ਪਰ ਹਜੇ ਵੀ ਕਿਉਂਕਿ ਜਿਹੜਾ ਇਲੀਗਲ ਵੈਪਨ ਜਦੋਂ ਆਉਂਦਾ ਹੈ ਤਾਂ ਅਲਟੀਮੇਟਲੀ ਉਹਦਾ ਕਨੈਕਸ਼ਨ ਕਿਤੇ ਨਾ ਕਿਤੇ ਘੁੰਮ ਕੇ ਐਮਪੀ ਦੇ ਵਿੱਚ ਹੀ ਜਾ ਕੇ ਲੱਗਦਾ।
That means MP is
manufacturing. इसको वेपन कहाँ मैन्युफैक्चरिंग को वेपन कहाँ दिया?
हाँ जी। यही डेरा बस्सी।
डेरा बस्सी में।
डेरा बस्सी में।
और ये कितने दिन पहले दिया उसको?
ਹਫ਼ਤਾ, 2 ਮਹੀਨੇ, 2 ਮਹੀਨੇ।
अच्छा, तो वो इसी काम के लिए दिया था, इसी वाले?
ਇਸੀ ਟਾਰਗੇਟ।
ਸਰ, ਇਹ ਕੋਈ ਨੈਕਸਸ ਦਾ ਪਤਾ ਲੱਗ ਪਾਇਆ? ਕਿਉਂਕਿ 20,000, 15,000 ਚ ਕੱਟਾ ਲੈ ਕੇ ਜਾਂ ਫਿਰ ਹੋਰ ਵੀ ਇਸ ਤਰ੍ਹਾਂ ਦੀ ਆ ਕੇ ਵੇਚਦੇ ਹੈ, ਤਾਂ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਐਮਪੀ ਪੁਲਿਸ ਤੋਂ ਜਾਂ ਫਿਰ?
ਇਹ 'ਚ ਆਪਾਂ ਇੱਕ ਸਿੰਗਲ ਨੈਕਸਸ ਦੀ ਗੱਲ ਨਹੀਂ ਕਰ ਸਕਦੇ, ਇੱਥੇ ਤੇ ਮਲਟੀਪਲ ਉੱਥੇ ਹੈਗੇ ਆ ਤੇ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਸਮੇਂ ਦੌਰਾਨ ਬਹੁਤ ਸਾਰੇ ਨੈਕਸਸ ਇਹੋ ਜਿਹੇ ਬ੍ਰੇਕ ਕੀਤੇ ਗਏ ਨੇ ਜਿਹੜੇ ਕਿ ਆ ਵੈਪਨ ਦੇ ਸੰਬੰਧ ਦੇ ਵਿੱਚ ਹੈਗੇ ਨੇ।
ਮਤਲਬ
ਪਰ ਹਜੇ ਵੀ ਜਿਹੜੇ ਇਹ ਵੈਪਨ ਜਿਹੜੇ ਆ ਰਹੇ ਨੇ ਤਾਂ ਉਹਨਾਂ ਦੇ ਖਿਲਾਫ ਵੀ ਲਗਾਤਾਰ ਇਸੇ ਤਰ੍ਹਾਂ ਸਾਡੀ ਜਿਹੜੀ ਮੁਹਿੰਮ ਜਿਹੜੀ ਹੈ ਜਾਰੀ ਹੈ।
ਕਿਉਂਕਿ ਸਰ, ਇਹ ਜਿਹੜਾ ਮੇਨ ਰੂਟ ਹੈ, ਮੋਸਟਲੀ ਲਾਲੜੂ ਇੰਟਰ ਹੁੰਦੇ ਹਰਿਆਣਾ ਤੋਂ।
ਉਹ ਐਕਚੁਅਲੀ ਉਧਰ ਮੇਨ ਰੋਡ ਹੀ, ਮੇਨ ਰੂਟ ਹੀ ਇਹ ਬਣਿਆ ਹੋਇਆ ਹੈ, ਤਾਂ ਇਸ ਕਰਕੇ।
ਪਬਲਿਕ ਟਰਾਂਸਪੋਰਟ ਜਿਹੜਾ ਜ਼ਿਆਦਾ ਯੂਜ਼ ਹੋ ਰਿਹਾ, ਤੁਸੀਂ ਲਾਸਟ ਟਾਈਮ ਵੀ ਪ੍ਰੈਸ
ਪਬਲਿਕ ਵੀ ਪ੍ਰਾਈਵੇਟ ਵੀ ਦੋਨੋਂ ਯੂਜ਼ ਹੁੰਦੇ। ਤਾਂ ਪਬਲਿਕ ਟਰਾਂਸਪੋਰਟ ਦੇ ਹੁਣ ਆਫ ਲੇਟ ਸਾਨੂੰ ਰਿਕਵਰੀਜ਼ ਪਬਲਿਕ ਟਰਾਂਸਪੋਰਟ ਦੇ ਵਿੱਚੋਂ ਵੀ ਕਾਫੀ ਹੋ ਰਹੀ ਹੈ।
Trains and
trains and buses ਜਿਹੜੀਆਂ ਹੈਗੀਆਂ, ਕਾਫੀ ਰਿਕਵਰੀਜ਼ ਹੋ।
ਡਰੱਗਸ ਆਲਸੋ, ਡਰੱਗਸ ਦੇ ਉੱਤੇ ਪਿੱਛੇ ਬੱਸਸ ਤੋਂ ਰਿਕਵਰੀ ਹੋਈ ਸੀ ਸਾਨੂੰ।
ਰਿਕਵਰੀ ਵੀ ਹੋਈ, ਮੁੰਡੇ ਫੜੇ ਵੀ ਰਾਜਪੁਰ ਸਟੇਸ਼ਨ।
ਹਾਂਜੀ।
That means ਕਿ ਜਿਹੜਾ ਇਲੀਗਲ ਇਹਨਾਂ ਨੇ ਕੰਟਰੀ ਮੇਡ ਵੈਪਨਸ ਹੈਗੇ, now the manufacturing is shifted from UP to MP, can we say this?
ਬਿਲਕੁਲ, absolutely we can say.
That is why ਪਿੱਛੇ ਵੀ ਤੁਸੀਂ ਜਿਹੜੇ ਕੇਸ
ਕਿਉਂਕਿ ਜਿੰਨੇ ਵੀ ਸਾਰੇ ਐਮਪੀ ਲਿੰਕ ਹੈ, ਸ਼ਾਇਦ 10 ਚੋਂ ਇੱਕ ਕੇਸ ਹੋਏਗਾ ਯੂਪੀ ਦਾ ਤਾਂ ਸ਼ਾਇਦ, ਬਾਕੀ ਸਾਰੇ ਐਮਪੀ ਨਾਲ ਰਿਲੇਟਡ।
Once it was UP was leading in this, now
ਤੇ ਉਹ ਯੂਪੀ ਵੀ ਸ਼ਾਇਦ ਅੱਗੇ ਐਮਪੀ ਤੋਂ ਹੀ ਆਉਂਦਾ ਹੋਵੇ, ਉਹ ਵੀ ਪਤਾ ਨਹੀਂ ਹਜੇ।